ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਜੋ ਵੀਰ ਅੱਜ ਪਹਿਲੀ ਵਾਰ ਆਪਣੇ ਇਸ ਚੈਨਲ ਤੇ ਤੇ Facebook page ਤੇ ਵੀਡੀਓ ਵੇਖ ਰਹੇ ਆ, ਉਹ ਚੈਨਲ ਨੂੰ subscribe ਤੇ Facebook page ਨੂੰ ਫੋਲੋ ਕਰ ਲੈਣ ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ ਵੀਡੀਓ ਪਿੰਡ ਬੁਰਜ ਸੀਮਾ, ਜੋ ਕਿ ਤਲਵੰਡੀ ਸਾਬੋ ਦੇ ਕੋਲ ਪੈਂਦਾ ਜੀ, ਇੱਥੋਂ ਤੋਂ ਹੋਣ ਜਾ ਰਹੀ ਆ। ਇੱਥੇ ਵੀਰ ਦੇ ਕੋਲ ਤੀਜੇ ਸੂਏ ਮੱਝ ਵਿਕਾਊ ਹੈ, ਮਗਰ ਕੱਟਾ ਜੀ, ਅਜੇ ਰਾਤ ਹੀ ਸੂਈ ਹੈ। ਦੂਸਰੇ ਸੂਏ ਇਸ ਮੱਝ ਦੇ ਥੱਲੇ 16 ਕੇਜੀ ਦੁੱਧ ਰਿਹਾ ਤੇ ਇਸ ਵਕਤ ਇਹ ਰਾਤ ਸੂਈ ਹੈ ਤੇ ਤੀਜੇ ਸੂਏ ਸੂਈ ਹੈ ਜੀ, ਮਗਰ ਕੱਟਾ ਹੈਗਾ। ਪਿੰਡ ਬੁਰਜ ਸੀਮਾ, ਏਰੀਆ ਤਲਵੰਡੀ ਸਾਬੋ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ 7508183085। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ ਜੀ। ਵੈਸੇ ਜੋ ਵੀਰ ਦੀ ਡਿਮਾਂਡ ਹੈ ਉਹ ਹੈਗੀ ਆ 2,25,000 ਰੁਪਏ। ਬਾਕੀ ਤੁਸੀਂ ਫੋਨ ਤੇ ਮੋਬਾਇਲ ਨੰਬਰ ਤੇ ਸੰਪਰਕ ਕਰਕੇ ਮੁੱਲ ਤੈਅ ਕਰ ਸਕਦੇ ਹੋ। ਪੂਰੇ ਹੈਵੀ weight ਦੀ ਮੱਝ ਹੈ ਜੀ, ਤੀਜੇ ਸੂਏ ਆ ਤੇ ਦੂਸਰੇ ਸੂਏ 16 ਕੇਜੀ ਪਲੱਸ ਰਿਹਾ ਦੁੱਧ। ਇਸ ਵਕਤ ਤੀਸਰੇ ਸੂਏ ਸੂਈ ਆ, ਮਗਰ ਕੱਟਾ, ਅਜੇ ਰਾਤ ਹੀ ਸੂਈ ਹੈ। ਏਰੀਆ ਤਲਵੰਡੀ ਸਾਬੋ, ਪਿੰਡ ਹੈਗਾ ਜੀ ਬੁਰਜ ਸੀਮਾ। ਤੇ ਬਾਕੀ ਆਪਣੇ ਚੈਨਲ ਨੂੰ ਤੇ ਫੇਸਬੁੱਕ ਨੂੰ ਜਰੂਰ ਫੋਲੋ ਕਰਿਓ ਜੀ। ਧੰਨਵਾਦ।